ਹਾਂ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ, ਇਹ ਆਲਟਰਨੇਟ ਸਰਕਟ ਹੈ। ਪਿਛਲੀ ਵਾਰੀ ਜਿਹੜਾ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ ਨਾ ਜੀ, ਪਿਛਲੇ ਹਫਤੇ ਰਾਤ ਨੂੰ ਦਿੱਕਤ ਆਈ ਸੀ। ਉਹਦੇ 'ਚ ਜਿਹੜੀ ਅ, ਬਡੂੰਗਰ ਤੋਂ ਲਾਈਨ ਆਉਂਦੀ ਹੈ, ਅੰਡਰਗਰਾਉਂਡ ਲਾਈਨ ਹੈ, ਉਹਦੇ 'ਚ ਫਾਲਟ ਪੈ ਗਿਆ ਸੀਗਾ ਔਰ ਬਿਜਲੀ ਦੀ ਡਿਸਰਪਸ਼ਨ ਹੋਈ ਸੀ ਔਰ ਮਰੀਜ਼ਾਂ ਨੂੰ ਬਹੁਤ ਦਿੱਕਤ ਆਈ ਸੀ। ਬਾਈ ਚਾਂਸ ਕਦੇ ਵੈਸੇ ਇਦਾਂ ਹੋਇਆ ਨਹੀਂ, ਜੇ ਤੀਜਾ ਹੋ ਜਾਏ ਤਾਂ ਜਨਰੇਟਰ ਵੀ ਸਾਡੇ ਜਿਹੜੇ ਹੈਗੇ ਆ ਉਹ ਬਿਲਕੁਲ ਟਿਪ ਟਾਪ ਹੋਣਗੇ, ਉਹਨਾਂ 'ਚ ਡੀਜ਼ਲ ਪਿਆ ਹੋਏਗਾ ਔਰ ਉਹਨਾਂ ਦੇ ਵਿੱਚ ਪੱਤੀਆਂ। ਤੇ ਮੈਂ ਇਹਦੀ ਫੋਲੋ ਅਪ ਹੈ, ਮੈਂ ਇਹਨੂੰ ਹਰ ਹਫਤੇ ਰਿਵਿਊ ਕਰੂੰਗਾ ਜਿੰਨੀ ਦੇਰ ਜਿਹੜਾ ਸਿਸਟਮ ਹੈ ਪਰਫੈਕਟ ਹੋ ਜਾਏ।
ਵੀ ਜ਼ਿਆਦਾ ਸਰ ਉਹਦੇ ਵਿੱਚ ਨਾਕਾਮੀ ਆ ਰਹੀ ਹੈ, ਸਿਹਤ ਵਿਭਾਗ ਤਾਂ ਫਿਰ ਵੀ ਕਾਰਵਾਈ ਕਰ ਰਿਹਾ।
ਜੀ, ਜਿਹੜਾ ਸਾਰਾ ਫਾਲਟ ਹੈ ਨਾ ਜੀ, ਉਹ ਅਹ, ਜਿਹੜੇ ਜਿਨ੍ਹਾਂ ਨੇ ਪਾਣੀ ਦੀ ਸਪਲਾਈ ਦੇਣੀ ਹੈ, ਜੋ ਕਿ ਨਗਰ ਨਿਗਮ ਹੈ ਪਟਿਆਲੇ ਦੇ ਵਿੱਚ, ਕਿਤੇ ਮਿਊਨਿਸਪਲ ਕਮੇਟੀ ਹੋ ਸਕਦੀ ਹੈ, ਬਾਕੀ ਜਗ੍ਹਾ ਤੇ ਵੀ ਹੋ ਰਿਹਾ ਪੰਜਾਬ ਦੇ ਵਿੱਚ। ਜੈਤੋ ਦੇ ਵਿੱਚ ਹੈਪੇਟਾਈਟਸ ਏ ਦਾ ਹੋਇਆ, ਨਵੇਂ ਸ਼ਹਿਰ ਚ ਕੋਲਰਾ ਦਾ ਹੋਇਆ, ਹੁਣ ਮੋਹਾਲੀ ਦੇ ਵਿੱਚ ਕੋਲਰਾ ਦਾ ਹੋ ਗਿਆ। ਸੋ ਉਹਦੇ ਚ ਬੇਸਿਕਲੀ ਮੈਂ ਜਿਹੜਾ ਹੈਗਾ ਅਸੀਂ ਅਹ, ਇਹ ਪਹਿਲੀ ਵਾਰੀ ਹੈ ਜੀ, ਅਹ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਇੰਟਰ ਸੈਕਟੋਰਲ ਕੋਆਰਡੀਨੇਸ਼ਨ, ਉਹਨਾਂ ਨੇ ਮਿਨਿਸਟਰ ਦੇ ਲੈਵਲ ਤੇ ਔਰ ਜਿਹੜਾ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਗੇ ਆ ਉਹਦੇ ਲੈਵਲ ਤੇ, ਸਿਹਤ ਮਹਿਕਮਾ ਲੀਡ ਲੀਡ ਡਿਪਾਰਟਮੈਂਟ ਹੈ ਜੀ, ਔਰ ਉਹਦੇ ਵਿੱਚ ਅਰਬਨ ਲੋਕਲ ਬਾਡੀਜ਼ ਜਿਹਦੇ ਵਿੱਚ ਮਿਊਨਿਸਪਲ ਕਮੇਟੀ, ਮਿਊਨਿਸਪਲ ਕਾਰਪੋਰੇਸ਼ਨ, ਦੋ ਨੰਬਰ ਤੇ ਉਹਦੇ 'ਚ ਹੈਗਾ ਜੀ ਜਿਹੜੇ ਤੁਹਾਡੇ ਪੁੱਡਾ ਜਾਂ ਪੀਡੀਏ ਜਾਂ ਗਮਾਡਾ ਜਿਹੜੀਆਂ ਹੈਗੀਆਂ ਉਹ, ਤੀਜੇ ਨੰਬਰ ਤੇ ਜਿਹੜਾ ਤੁਹਾਡਾ ਹੈਗਾ ਇੰਪਰੂਵਮੈਂਟ ਟਰਸਟ, ਔਰ ਇਹਦੇ ਨਾਲ ਨਾਲ ਜਿਹੜੇ ਪਿੰਡਾਂ ਦੇ ਵਿੱਚ ਹੈਗਾ ਜੀ ਉਹ ਹੈਗਾ ਤੁਹਾਡੇ ਵਾਟਰ ਸਪਲਾਈ ਸੈਨੀਟੇਸ਼ਨ ਦਾ ਡਿਪਾਰਟਮੈਂਟ ਹੈ, ਨਾਲ ਬਲਾਕ ਜਿਹੜੇ ਤੁਹਾਡੇ ਰੂਰਲ ਡਿਵੈਲਪਮੈਂਟ ਪੰਚਾਇਤ ਦਾ ਹੈਗਾ। ਇਹਦੇ ਨਾਲ ਐਨੀਮਲ ਹਸਬੈਂਡਰੀ ਨੂੰ ਵੀ ਅਸੀਂ ਜੋੜਿਆ, ਐਜੂਕੇਸ਼ਨ ਡਿਪਾਰਟਮੈਂਟ ਨੂੰ ਇਹਦੇ ਨਾਲ ਜੋੜਿਆ। ਤੇ ਇਹ ਸਾਰੇ ਜਿਹੜੇ ਹੈਗੇ ਆ ਮਹਿਕਮੇ ਦੀ ਇੱਕ ਸਟੇਟ ਲੈਵਲ ਤੇ ਕੋਆਰਡੀਨੇਸ਼ਨ ਕਮੇਟੀ ਆ, ਉਹਦਾ ਮੋਨੀਟਰਿੰਗ ਸੈੱਲ ਹੈ ਉਹਦਾ। ਇਸੇ ਤਰ੍ਹਾਂ ਹਰ ਡਿਸਟ੍ਰਿਕਟ ਲੈਵਲ ਦੇ ਉੱਤੇ under the chairmanship of the Deputy Commissioner, Civil Surgeon ਔਰ ਇਹਨਾਂ ਬਾਕੀ ਸਾਰੇ ਡਿਪਾਰਟਮੈਂਟਸ ਦੇ ਐਕਸੀਅਨ ਜਾਂ ਈਓ ਜਿਹੜੇ ਹੈਗੇ ਆ ਉਹਦੇ ਮੈਂਬਰ ਹੈ। ਸੋ ਇੱਕ ਜਿਹੜਾ ਇੰਟਰਸੈਕਟੋਰਲ ਕੋਆਰਡੀਨੇਸ਼ਨ ਹੈ। ਹੁਣ ਅਸੀਂ ਨਵਾਂ ਇਹ ਕੀਤਾ ਕਿ ਜਿੱਥੇ ਡਾਇਰੀਆ ਦਾ ਕੇਸ ਆ ਗਿਆ, ਉੱਥੇ immediately alternate source of potable water, ਪੀਣ ਲਈ ਉਹਦਾ ਇੱਕ ਨਵਾਂ ਸੋਰਸ ਜਿਹੜਾ ਕਿ ਪੋਲਿਊਟਡ ਨਾ ਹੋਵੇ। ਨਾਰਮਲ ਜਿਹੜਾ ਵਾਟਰ ਸਪਲਾਈ ਆ ਉਹ ਤੋਂ ਪਾਣੀ ਨਹੀਂ ਪੀਣਾ, ਟੈਂਕਰ ਨਾਲ ਪੋਰਟੇਬਲ ਪਾਣੀ ਟੈਸਟ ਕਰਕੇ ਸਪਲਾਈ ਕਰਦੇ ਆ ਉਹ ਪੀਣਾ। ਨੰਬਰ ਦੋ ਤੇ ਜਿਹੜਾ ਹੈਗਾ ਵੀ ਉਹ ਮਿਕਸਿੰਗ ਕਿੱਥੇ ਹੋਈ ਆ, ਉਹ ਫਾਲਟ ਕਿੱਥੇ ਆ, ਉਹਨੂੰ ਲੱਭ ਕੇ ਅਸੀਂ ਝਿੱਲ ਵਿੱਚ ਵੀ ਠੀਕ ਕੀਤਾ ਉਹਨੂੰ। ਕੱਲ ਅਸੀਂ ਨਿਊ ਯਾਦਵਿੰਦਰਾ ਕਾਲਜ ਮੈਂ ਖੁਦ ਜਾ ਕੇ ਦੇਖ ਰਿਹਾ ਜੀ, ਸਾਰੇ ਅਫਸਰ ਜਾ ਰਹੇ ਆ ਹਰ ਜਗ੍ਹਾ ਤੇ। ਇਸੇ ਤਰ੍ਹਾਂ ਮੋਹਾਲੀ ਦੇ ਵਿੱਚ ਮੈਂ ਡਿਪਟੀ ਕਮਿਸ਼ਨਰ ਨਾਲ ਇਨ ਟੱਚ ਹੈ, ਫਰੀਦਕੋਟ ਦੇ ਵਿੱਚ ਇਨ ਟੱਚ ਹੈ, ਜਿੱਥੇ ਜਿੱਥੇ ਵੀ ਡਾਇਰੀਆ ਦੇ ਕੇਸਸ ਆਏ ਔਰ ਬਾਕੀ ਸਾਰੇ ਵੀ। ਇਹ ਅਸੀਂ ਅਹ, ਜਿਹੜਾ ਹੈਗਾ ਇਹ ਅੰਮ੍ਰਿਤ ਟੂ ਦੇ ਵਿੱਚ ਜਿਹੜੀਆਂ ਸਾਡੀਆਂ ਇੱਕ ਜਿਵੇਂ ਇੱਕ ਐਂਬੂਲੈਂਸ ਹੁੰਦੀ ਹੈ ਉਹਦੀ ਲਾਈਫ ਪੰਦਰਾਂ ਸਾਲ ਹੁੰਦੀ ਹੈ, ਜਿਹੜੀ ਜਿਹੜੀ ਸਾਡੀਆਂ ਪਾਣੀ ਦੀਆਂ ਸਪਲਾਈ ਦੀਆਂ ਲਾਈਨਸ ਹੈਗੀਆਂ ਜਿਹੜੀਆਂ ਵੀਹ ਪੱਚੀ ਸਾਲ ਪੁਰਾਣੀਆਂ, ਜਿਨ੍ਹਾਂ ਦੀ ਕੋਈ ਹੁਣ ਬੁਨਿਆਦ ਖਤਮ ਹੋ ਚੁੱਕੀ ਆ, ਉਹ ਅਸੀਂ ਸਾਰੀਆਂ ਨਵੀਆਂ ਲੇ ਕਰਾਂਗੇ ਜੀ। ਉਹਨੂੰ ਟਾਈਮ ਲੱਗੇਗਾ ਥੋੜਾ ਜਿਹਾ, ਬਟ ਅਜੇ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਵੀ ਤੁਸੀਂ ਕਨੈਕਸ਼ਨ ਲੈਣਾ ਉਹਨੂੰ ਆਥੋਰਾਈਜ਼ਡ ਜਿਹੜਾ ਤੁਹਾਡਾ ਬੰਦਾ, ਜਿਹੜੀ ਤੁਹਾਡੀ ਅਰਬਨ ਲੋਕਲ ਬਾਡੀ ਆ ਜਾਂ ਰੂਰਲ ਲੋਕਲ ਬਾਡੀ ਆ, ਉਹਨਾਂ ਦਾ ਇੰਜੀਨੀਅਰ ਬੁਲਾ ਕੇ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਉਹਨੂੰ ਠੀਕ ਤਰੀਕੇ ਨਾਲ ਕਨੈਕਸ਼ਨ ਲਓ ਪਾਣੀ ਦਾ। ਉਹ ਕੋਈ ਪ੍ਰਾਈਵੇਟ ਪਲੰਬਰ ਬੁਲਾ ਕੇ ਉਹ ਤੋਂ ਕਨੈਕਸ਼ਨ ਕਰਾ ਲੈਂਦੇ ਆ, ਉੱਥੇ ਲੀਕਿੰਗ ਜੁਆਇੰਟ ਰਹਿ ਜਾਂਦਾ। ਇੱਕ ਤਾਂ ਉਹ ਕਾਰਨ ਹੈ ਜੀ। ਦੂਜਾ ਲੋਕ ਟੁੱਲੂ ਪੰਪ ਯੂਜ਼ ਕਰਦੇ ਆ, ਉਹ ਆਪਣੀ ਸਪਲਾਈ ਜਿਹੜੀ ਹੈਗੀ ਆ ਮੇਰੇ ਖਿਆਲ ਇਸ ਸਾਲ ਦੇ ਐਂਡ ਤੱਕ ਸ਼ੁਰੂ ਹੋ ਜਾਏਗੀ, ਚੌਵੀ ਸੱਤ ਹੋਏਗਾ, ਪੋਜ਼ਿਟਿਵ ਪ੍ਰੈਸ਼ਰ ਹੋਏਗਾ, ਤਾਂ ਇਹ ਜਿਹੜੀਆਂ ਪ੍ਰੋਬਲਮਸ ਆ ਡਾਇਰੀਆ ਦੀਆਂ ਇਹ ਅਸੀਂ ਓਵਰਕਮ ਕਰ ਸਕਦੇ।
ਹਾਂ।
ਹਾਂਜੀ ਮੰਤਰੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ ਜੀ, ਇਹ ਆਲਟਰਨੇਟ ਸਰਕਟ ਹੈ। ਪਿਛਲੀ ਵਾਰੀ ਜਿਹੜਾ ਸੀਗਾ ਰਜਿੰਦਰਾ ਹਸਪਤਾਲ ਦੇ ਵਿੱਚ ਨਾ ਜੀ, ਪਿਛਲੇ ਹਫਤੇ ਰਾਤ ਨੂੰ ਦਿੱਕਤ ਆਈ ਸੀ। ਉਹਦੇ 'ਚ ਜਿਹੜੀ ਬਡੂੰਗਰ ਤੋਂ ਲਾਈਨ ਆਉਂਦੀ ਹੈ, ਅੰਡਰਗਰਾਉਂਡ ਲਾਈਨ ਹੈ, ਉਹਦੇ 'ਚ ਫਾਲਟ ਪੈ ਗਿਆ ਸੀਗਾ ਔਰ ਬਿਜਲੀ ਦੀ ਡਿਸਰਪਸ਼ਨ ਹੋਈ ਸੀ ਔਰ ਮਰੀਜ਼ਾਂ ਨੂੰ ਬਹੁਤ ਦਿੱਕਤ ਆਈ ਸੀ। ਤੇ ਸਾਡਾ ਬਡੂੰਗਰ ਦੇ ਵਿੱਚ ਛਿਆਸਠ ਕੇਵੀ ਦੀ ਦੋ ਆਲਟਰਨੇਟ ਲਾਈਨਸ ਆਈਆਂ ਜੀ, ਠੀਕ ਹੈ ਜੀ। ਇੱਕ ਸ਼ਕਤੀ ਵਿਹਾਰ ਤੋਂ ਆਉਂਦੀ ਹੈ, ਇੱਕ ਜਿਹੜੀ ਦੂਜੀ ਆਉਂਦੀ ਹੈ ਜਿਹੜੀ ਆਪਣੇ, ਹਾਂਜੀ, ਦੂਜੀ ਪਸਿਆਣੇ ਵਾਲੀ ਹੈ ਜੀ। ਮੈਂ ਉਹਨਾਂ ਨੂੰ ਕਿਹਾ ਵੀ ਸਾਨੂੰ ਜਿਹੜੀ ਆਲਟਰਨੇਟ ਹੈ ਉਹ ਇੱਥੇ ਚਾਹੀਦੀ ਹੈ। ਹੁਣ ਇਹਨਾਂ ਨੇ ਇੱਕ ਇਹ ਬਡੂੰਗਰ ਤੋਂ ਆ ਰਹੀ ਹੈ ਜੀ, ਤੇ ਜਿਹੜੀ ਦੂਜੀ ਹੈਗੀ ਹੈ ਉਹ ਜਿਹੜਾ ਪੁਰਾਣਾ ਬੱਸ ਸਟੈਂਡ ਹੈ ਉੱਥੋਂ ਆਉਂਦੀ ਹੈ, ਤੇ ਤੀਜੀ ਅਸੀਂ ਇੱਕ ਹੋਰ ਲਗਾ ਰਹੇ ਹਾਂ, ਉਹ ਸ਼ਕਤੀ ਵਿਹਾਰ ਤੋਂ ਆਏਗੀ ਜੀ। ਸੋ ਤਿੰਨ ਸੋਰਸ ਹੋਣਗੇ ਇੱਥੇ, ਜੇ ਇੱਕ ਸੋਰਸ ਫੇਲ ਹੋ ਜਾਏ ਦੂਜਾ, ਦੂਜਾ ਹੋ ਜਾਏ ਤੀਜਾ। ਬਾਈ ਚਾਂਸ ਕਦੇ ਵੈਸੇ ਇਦਾਂ ਹੋਇਆ ਨਹੀਂ, ਜੇ ਤੀਜਾ ਹੋ ਜਾਏ ਤਾਂ ਜਨਰੇਟਰ ਵੀ ਸਾਡੇ ਜਿਹੜੇ ਹੈਗੇ ਆ ਉਹ ਬਿਲਕੁਲ ਟਿਪ ਟੌਪ ਹੋਣਗੇ, ਉਹਨਾਂ 'ਚ ਡੀਜ਼ਲ ਪਿਆ ਹੋਏਗਾ ਔਰ ਉਹਨਾਂ ਦੇ ਵਿੱਚ ਬੱਤੀਆਂ। ਤੇ ਮੈਂ ਇਹਦੀ ਫੋਲੋ ਅਪ ਹੈ, ਮੈਂ ਇਹਨੂੰ ਹਰ ਹਫ਼ਤੇ ਰਿਵਿਊ ਕਰੂੰਗਾ ਜਿੰਨੀ ਦੇਰ ਜਿਹੜਾ ਸਿਸਟਮ ਹੈ ਪਰਫੈਕਟ ਹੋ ਜਾਏ। ਅਗਲੀ ਗੱਲ ਹੈ ਵੀ ਇੱਥੇ ਤੱਕ ਅਸੀਂ ਪਹੁੰਚਾ ਦਿੱਤੀ, ਪਹਿਲਾਂ ਬਡੂੰਗਰ ਤੱਕ ਸੀਗੀ ਜੀ ਜਿੱਥੇ ਇਹਨਾਂ ਦਾ ਛਿਆਸਠ ਕੇਵੀ ਦਾ, ਫਿਰ ਇੱਥੇ ਇੱਕ ਲਾਈਨ ਆ ਗਈ, ਹੁਣ ਇੱਥੇ ਤਿੰਨ ਹੋ ਗਈਆਂ। ਹੁਣ ਇਹਨਾਂ ਨੂੰ ਮੈਂ ਹਸਪਤਾਲ ਦੇ ਅੰਦਰ ਲੈ ਕੇ ਜਾਵਾਂਗਾ ਤਿੰਨਾਂ ਤੋਂ। ਜੇ ਅੱਗੇ ਵੀ ਜਿਹੜਾ ਇਹਨਾਂ ਦਾ ਬਕਸਾ ਲੱਗਦਾ, ਜਿਹੜਾ ਜਿਵੇਂ ਐਮਸੀਐਚ ਦਾ ਬਕਸਾ ਹੈ ਜਾਂ ਸੁਪਰ ਸਪੈਸ਼ਲਟੀ ਵਿੰਗ ਦਾ ਜਾਂ ਐਮਰਜੈਂਸੀ ਦਾ ਬਕਸਾ, ਉਹ ਵੀ ਡਬਲ ਹੋਏਗਾ ਜੀ। ਮਤਲਬ ਬਾਈ ਚਾਂਸ ਬਕਸੇ ਦੇ ਵਿੱਚ ਫਾਲਟ ਆ ਗਿਆ ਕੋਈ ਵੀ, ਤਾਂ ਕਿ ਕਿਸੇ ਵੀ ਨੌਬਤ ਵਿੱਚ ਸਾਡੇ ਕਿਸੇ ਵੀ ਮਰੀਜ਼ ਨੂੰ ਜਿਹੜਾ ਸੀਰੀਅਸਲੀ, ਕਿਉਂਕਿ ਸਾਡੇ ਕੋਲੇ ਬਹੁਤ ਸੀਰੀਅਸ ਕ੍ਰਿਟੀਕਲ ਲਾਈਫ ਸਪੋਰਟ ਤੇ ਪਏ ਹੁੰਦੇ ਆ ਪੇਸ਼ੈਂਟ ਜਿਹੜੇ ਸਾਡੇ ਪਏ ਹੁੰਦੇ ਕ੍ਰਿਟੀਕਲ ਪੇਸ਼ੈਂਟਸ, ਸੋ ਉਹਨਾਂ ਨੂੰ ਬਿਜਲੀ ਦੀ ਜਿਹੜੀ ਡਿਸਰਪਸ਼ਨ ਹੈ ਉਹਨਾਂ ਵਾਸਤੇ ਇੱਕ ਮਿੰਟ ਵੀ ਬਹੁਤ ਹੈ। ਸਾਡੀ ਕੋਸ਼ਿਸ਼ ਹੋਏਗਾ ਕਿ ਫਰੈਕਸ਼ਨ ਆਫ ਸੈਕਿੰਡ ਦੇ ਵਿੱਚ ਇੱਥੋਂ ਵੀ ਚੇਂਜ ਹੋ ਜਾਏ, ਬਕਸੇ ਤੋਂ ਵੀ ਚੇਂਜ ਹੋ ਜਾਏ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਸੋ ਪੂਰਾ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਸਾਡੀ ਜਿਹੜੀ ਸਰਕਾਰ ਹੈ, ਮਾਨ ਸਰਕਾਰ ਹੈ, ਉਹ ਕਮਿਟਡ ਹੈ ਲੋਕਾਂ ਵਾਸਤੇ, ਔਰ ਅਸੀਂ ਜ਼ਮੀਨ ਤੇ ਧਰਾਤਲ ਤੇ ਜਾ ਕੇ ਸਾਰੀ ਦੇਖਦੇ ਹਾਂ ਪ੍ਰੋਬਲਮ ਕੀ ਹੈ, ਉਹਨੂੰ ਫਿਰ ਸਟੱਡੀ ਕਰਦੇ ਹਾਂ, ਫਿਰ ਉਹਦਾ ਪੱਕਾ ਹੱਲ ਕਰਦੇ ਹਾਂ। ਕੱਲ੍ਹ ਮੈਂ ਮੁਹੱਲਿਆਂ ਦੇ ਵਿੱਚ ਵੀ ਜਾ ਕੇ ਆਇਆ ਜੀ, ਜਿਹੜੀਆਂ ਸਾਡੀਆਂ ਸੀਵਰੇਜ ਦੀਆਂ ਲਾਈਨ ਹੈ ਉਹ ਬਹੁਤ ਪੁਰਾਣੀਆਂ ਹੈਗੀਆਂ, ਪਾਈਪ ਲੀਕ ਕਰਦਾ ਸੀਗਾ। ਹੁਣ ਅਸੀਂ ਇਹ ਕੀਤਾ ਵੀ ਜਿੱਥੇ ਇੱਕ ਵਾਰੀ ਡਾਇਰੀਆ ਹੋ ਗਿਆ ਉਹਦਾ ਅਸੀਂ ਇਲਾਜ ਤਾਂ ਕਰਨਾ ਹੀ ਕਰਨਾ, ਲੇਕਿਨ ਲੱਭਣਾ ਵੀ ਉਹਦਾ ਨੁਕਸ ਕੀ ਆ, ਕਿੱਥੇ ਆ, ਉਹਦੇ ਕਾਰਨ ਕੀ ਆ, ਉਹਨੂੰ ਠੀਕ ਕਰਨਾ, ਉਹ ਅਸੀਂ ਕੱਲ੍ਹ ਕਰਾ ਕੇ ਆਏ ਹਾਂ। ਬਹੁਤ ਸਾਰੇ ਤੁਹਾਡੇ patiala ਦੇ ਵਿੱਚ ਜਿਹੜਾ ਟਰਾਮਾ ਸੈਂਟਰ ਬਣ ਰਿਹਾ ਜੀ, ਸਟੇਟ ਆਫ the art ਹੋਏਗਾ, ਬਿਲਕੁਲ ਕਾਰਪੋਰੇਟ ਹਸਪੀਟਲ ਵਰਗਾ ਬਹੁਤ ਵਧੀਆ ਹੋਏਗਾ, ਔਰ ਇਹਦੇ ਨਾਲ ਕ੍ਰਿਟੀਕਲ ਕੇਅਰ ਯੂਨਿਟ ਬਣ ਰਿਹਾ ਹੈਗਾ, ਸੁਪਰ ਸਪੈਸ਼ਲਟੀ ਵਿੰਗ ਹੈ ਸਾਡੇ ਕੋਲੇ। ਹੁਣ ਅਸੀਂ ਇਹਨਾਂ ਨੂੰ ਸਾਰੇ, ਸਾਡੇ ਕੋਲੇ ਸਾਰਾ ਕੁਝ ਹੈ ਮੈਡੀਕਲ ਕਾਲਜ, ਅਸੀਂ ਇਹਨਾਂ ਨੂੰ ਐਫੀਸ਼ੀਐਂਟਲੀ ਰਨ ਕਰਨਾ, ਉਹ ਸਾਡੀ ਅਗਲੀ ਪ੍ਰਾਇੋਰਟੀ ਹੈ। ਉਹਦੇ ਵਾਸਤੇ ਰਿਸੋਰਸਸ ਵੀ ਸਾਡੇ ਅਸੀਂ ਤਰੀਕਾ ਲੱਭ ਰਹੇ ਉਹਦਾ ਵੀ। ਫਿਰ ਲੋਕ ਹਸਪਤਾਲਾਂ ਦੇ ਵਿੱਚ ਸਫਾਈ ਏ ਕਲਾਸ ਹੋਏਗੀ ਜੀ, ਦਵਾਈ ਮਿਲੇਗੀ ਔਰ ਸਟਾਫ ਬਹੁਤ ਕਰਟੀਅਸ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਬਣਨਗੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪੰਜਾਬ ਦੇ ਮੈਡੀਕਲ ਕਾਲਜ ਹੋਣ ਜਾਂ ਹਸਪਤਾਲ ਹੋਣ, ਉਹਨਾਂ ਦੀ ਐਗਜ਼ਾਮਪਲ ਦਿੱਤੀ ਜਾਵੇ। ਇਸੇ ਤਰ੍ਹਾਂ ਲੁਧਿਆਣੇ ਦੇ ਵਿੱਚ ਬਣ ਰਿਹਾ, ਜਿਹੜਾ ਲੁਧਿਆਣੇ ਦਾ ਸਿਵਲ ਹਸਪਤਾਲ ਹੈ, it be like any other corporate hospital, ਉੱਥੇ ਬੜੀਆਂ ਪ੍ਰੋਬਲਮ ਸੀਗੀਆਂ ਜੀ, ਉਹ ਵੀ ਸੌਰਟ ਆਊਟ ਕਰ ਰਹੇ ਹਾਂ। ਫਿਰ ਜਲੰਧਰ, ਫਿਰ ਅੰਮ੍ਰਿਤਸਰ, ਗ੍ਰੈਜੂਅਲੀ ਅਸੀਂ ਸਾਰੇ ਜਿੰਨੇ ਸਾਡੇ ਡਿਸਟ੍ਰਿਕਟ ਹਸਪੀਟਲ ਹੈ, ਮੈਡੀਕਲ ਕਾਲਜ ਬਣ ਰਹੇ ਆ, ਉਹਦੇ ਵਾਸਤੇ ਵੀ ਅਸੀਂ ਇਹਦਾ ਤੋੜ ਲੱਭਿਆ ਕਿ ਪਹਿਲਾਂ ਅਸੀਂ ਜਿਹੜਾ ਹੈਗਾ ਡਿਸਟ੍ਰਿਕਟ ਲੈਵਲ ਦੇ ਉੱਤੇ ਸੌ ਦੀ ਬਜਾਏ ਪੰਜਾਹ ਸੀਟਾਂ ਵਾਲੇ ਮੈਡੀਕਲ ਕਾਲਜ ਸ਼ੁਰੂ ਕਰ ਰਹੇ ਹਾਂ। ਔਰ ਮੇਰੀ ਕੋਸ਼ਿਸ਼ ਹੈ ਕਿ ਸਾਡੇ ਜਿਹੜੇ ਅਗਲੇ ਦੋ ਸਾਲ ਦੇ ਵਿੱਚ ਸਾਡੇ ਘੱਟੋ ਘੱਟ ਵੀ ਪੰਜ ਜਾਂ ਛੇ ਹੋਰ ਮੈਡੀਕਲ ਕਾਲਜ ਅਸੀਂ ਐਡ ਕਰ ਦਈਏ। ਹਾਂ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ, ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਉਹਦੇ ਵਿੱਚ ਅੱਜ ਸਾਰੇ ਪੰਜਾਬ ਦੇ ਜਿੰਨੇ ਸਾਡੇ ਜ਼ਿਲ੍ਹਾ ਹਸਪਤਾਲ ਹੈ ਜੀ, ਸਬ ਡਿਵੀਜ਼ਨ ਹਸਪੀਟਲ ਹੈ ਔਰ ਕਮਿਊਨਿਟੀ ਹੈਲਥ ਸੈਂਟਰ ਆ, ਜਿਹੜੀ ਵੀ ਸਰਕਾਰੀ ਡਿਸਪੈਂਸਰੀ, ਜਿਹੜੇ ਪੰਜਾਬ ਦੋ ਦੋ ਹੈਗੇ ਜੀ, ਇੱਕ ਇੱਕ ਤਾਂ ਹੈਗਾ ਜੀ ਤੁਹਾਡਾ ਜਿਹੜਾ ਹੈਲਥ ਐਂਡ ਫੈਮਿਲੀ ਵੈਲਫੇਅਰ, ਜਿਹਦਾ ਵੀ ਉਹਦਾ ਵੀ ਮੈਂ ਹੀ ਮਿਨਿਸਟਰ ਹਾਂ ਜੀ। ਉਹਦੇ 'ਚ ਦਵਾਈਆਂ ਮਿਲ ਰਹੀਆਂ, ਈਡੀਐਲ ਵੀ ਮਿਲ ਰਹੀ ਹੈ, ਖਰੀਦ ਕੇ ਵੀ ਦਿੱਤੀਆਂ ਜਾ ਰਹੀਆਂ, ਟੈਸਟ ਵੀ ਫ੍ਰੀ ਹੋ ਰਹੇ ਆ, ਫਰਿਸ਼ਤੇ ਸਕੀਮ ਵੀ ਚੱਲ ਰਹੀ ਆ। ਦੂਜਾ ਸਾਡਾ ਹੈਗਾ ਕਿ ਜਿਹੜੇ ਮੈਡੀਕਲ ਕਾਲਜਸ ਆ, ਸਾਡੇ ਕੋਲ ਗਵਰਨਮੈਂਟ ਦੇ ਕੰਟਰੋਲ 'ਚ ਦੋ ਹੀ ਆ, ਇੱਕ ਯੂਨੀਵਰਸਿਟੀ ਕੋਲ ਹੈ, ਇੱਕ ਸੁਸਾਇਟੀ ਕੋਲ ਹੈ। ਉਹਦੇ ਵਿੱਚ ਜਿਹੜੀ ਤੁਸੀਂ ਕਹਿ ਰਹੇ ਹੋ, ਉੱਥੇ ਤੁਹਾਡੀ ਗੱਲ ਠੀਕ ਹੈ। ਉਹ ਅਸੀਂ ਕਿਤੇ ਨਾ ਕਿਤੇ ਜਦੋਂ ਆਪਾਂ ਕੀਤਾ ਨਾ ਜੀ, ਉਹਦੇ ਵਿੱਚ ਉਹ ਸਕੀਮ ਪੂਰੀ ਇੰਪਲੀਮੈਂਟ ਨਹੀਂ ਕਰ ਸਕੀ। ਉਹਦੇ ਵਾਸਤੇ ਹੁਣ ਮੈਂ ਕੰਮ ਕਰ ਰਿਹਾ। ਇਹਨਾਂ ਦੇ ਵਿੱਚ ਵੀ ਅਸੀਂ ਕਰ ਦਾਂਗੇ ਜੀ। ਇਹਨਾਂ ਨੂੰ ਅਸੀਂ ਡੈਫੀਨਿਟਲੀ ਜਿਹੜਾ ਹੈਗਾ ਪੰਦਰਾਂ ਅਗਸਤ ਤੱਕ ਇਹਨਾਂ ਨੂੰ ਵੀ ਕਰ ਦਾਂਗੇ ਜੀ। ਇੱਥੇ ਵੀ ਜਿਵੇਂ ਬਾਕੀ ਸਰਕਾਰੀ ਹਸਪਤਾਲਾਂ 'ਚ ਮਿਲਦੀਆਂ, ਮੈਡੀਕਲ ਕਾਲਜਾਂ ਦੇ ਵਿੱਚ ਵੀ ਇਸ ਤਰ੍ਹਾਂ ਮਿਲਦੀਆਂ।
ਸਰ, ਇੱਕ ਜਸਟ ਐਡ ਔਨ ਸੀਗਾ, ਕਿਉਂਕਿ ਇੱਥੇ ਕਈ ਡਾਕਟਰਸ ਰਜਿੰਦਰਾ ਦੇ ਪ੍ਰਾਈਵੇਟ ਪ੍ਰੈਕਟਿਸ ਕਰਦੇ, do you think ਕਿ
ਇਹ ਪੁਰਾਣੇ ਬਹੁਤ ਜਿਹੜੀਆਂ ਕਹਿੰਦੇ ਹੁੰਦੇ ਆ ਨਾ ਜੀ, ਵਾਰਿਸ ਸ਼ਾਹ ਨਾਲ ਬਾਤਾਂ ਜਾਂਦੀਆਂ ਨੇ, ਚਾਹੇ ਕੱਟੀਏ ਪੂਰੀਆਂ ਪੂਰੀਆਂ ਜੀ। ਹੈਗਾ ਜੀ ਤੁਹਾਡੇ ਮਤਲਬ ਉਹ ਵੈਸੇ ਉਹਨਾਂ ਦੀ ਗਿਣਤੀ ਜ਼ਿਆਦਾ ਨਹੀਂ ਹੈ, ਉਹ ਦੋ ਪਰਸੈਂਟ ਹੋਣਗੇ, ਪੰਜ ਪਰਸੈਂਟ ਹੋਣਗੇ, ਇਸ ਤੋਂ ਜ਼ਿਆਦਾ ਨਹੀਂ ਹੈ। ਨੱਬੇ, ਪਚਾਨਵੇਂ, ਅਠਾਨਵੇਂ ਪਰਸੈਂਟ ਲੋਕ ਸਹੀ ਹੈ ਜਿਹੜੇ ਸਹੀ ਕੰਮ ਕਰਦੇ ਆ ਔਰ ਉਹ ਕਰਨਾ ਚਾਹੁੰਦੇ ਆ। ਜਿਹੜੇ ਦੋ ਪੰਜ ਪਰਸੈਂਟ ਹੈਗੇ, ਮੈਂ ਉਹਨਾਂ ਨੂੰ ਇੱਕ ਵਾਰੀ ਫਿਰ ਕਹਿੰਦਾ ਕਿ ਤੁਹਾਨੂੰ ਆਖਰੀ ਵਾਰਨਿੰਗ ਸਮਝ ਲਓ ਮੇਰੀ, ਪਿਆਰ ਨਾਲ ਨਸੀਹਤ ਸਮਝ ਲਓ ਆਪਣੇ ਵੱਡੇ ਭਰਾ ਦੀ, ਕਿ ਤੁਸੀਂ ਜਿਹੜਾ ਹਸਪਤਾਲ ਦਾ ਕੰਮ ਹੈ ਉਹ ਇਮਾਨਦਾਰੀ ਨਾਲ ਕਰੋ। ਆਓ ਇੱਥੇ ਪੂਰਾ ਟਾਈਮ ਦਿਓ, ਬੱਚਿਆਂ ਨੂੰ ਪੜ੍ਹਾਓ ਔਰ ਤੁਹਾਨੂੰ ਬਹੁਤ ਅੱਛੀਆਂ ਤਨਖਾਹਾਂ ਦੇ ਰਹੀ ਹੈ ਪ੍ਰੋਫੈਸਰ ਦੇ ਲੈਵਲ ਤੇ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਨਾ ਕਰੋ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਜਿਹੜਾ ਐਗਜ਼ਾਮਪਲਰੀ ਪਨਿਸ਼ਮੈਂਟ ਵੀ ਮਿਲੇਗੀ ਕੁਝ ਲੋਕਾਂ ਨੂੰ। So we are watching. ਸੋ ਮੈਂ ਬੇਨਤੀ ਕਰਦਾ ਕਿ ਇਹੋ ਜਿਹੀ ਗੱਲਬਾਤ ਨਾ ਹੋਵੇ। ਵੈਸੇ ਜਿਹੜਾ ਰਜਿੰਦਰਾ ਹਸਪਤਾਲ ਹੈ ਜੀ, I must must put it on record ਕਿ ਕਰੋਨਾ ਦੇ ਵੇਲੇ ਜਿਹੜੀ ਬਹੁਤ ਵੱਡੀ ਇਹਨਾਂ ਨੇ ਸੇਵਾ ਕੀਤੀ ਹੈ। ਡਾਕਟਰਸ ਨੜਿਨਵੇਂ ਪਰਸੈਂਟ ਕੰਮ ਬਹੁਤ ਵਧੀਆ ਕਰ ਰਹੇ ਆ। ਕਰੋਨਾ 'ਚ ਐਗਜ਼ਾਮਪਲਰੀ ਸੀਗਾ ਜੀ ਆਪਣਾ ਕੰਮ। ਕੋਈ ਵੀ ਐਮਰਜੈਂਸੀ ਆਉਂਦੀ ਆ, ਹੁਣ ਡਾਇਰੀਆ ਦੇ ਪੇਸ਼ੈਂਟਸ ਆ ਰਹੇ ਆ, ਬਹੁਤ ਅੱਛਾ ਹੋ ਰਿਹਾ। ਫਰਿਸ਼ਤੇ ਸਕੀਮ ਬਹੁਤ ਅੱਛੀ ਤਰ੍ਹਾਂ ਲਾਗੂ ਕੀਤੀ ਹੈ, ਜ਼ਿਆਦਾ ਵਧੀਆ ਹੀ ਆ। ਆ ਜਿਹੜੇ ਇੱਕ ਦੋ ਪਰਸੈਂਟ ਜਿਹੜੀ ਬੈਡ ਫਿਸ਼ ਹੈਗੀ ਆ, ਮੈਂ ਡਾਕਟਰਾਂ ਨੂੰ ਵੀ ਕਹਿੰਦਾ ਕਿ ਉਹਨਾਂ ਨੂੰ ਤੁਸੀਂ ਉਹ ਸਮਝਾ ਲਓ ਉਹਨਾਂ ਨੂੰ, ਨਹੀਂ ਤਾਂ ਅਦਰਵਾਈਜ਼ ਫਿਰ ਮੈਂ ਹੀ ਸਮਝਾਉਂਗਾ ਜੀ।